ਮੈਂ ਯਾਰ ਕੰਮ ਧੰਦੇ ਕਰ ਕਰਕੇ ਥੱਕੇ ਪਏ ਯਾਰ, ਸਾਰੀ ਦਿਹਾੜੀ ਕੁੜੀ ਆ ਫਿਰਦੇ ਰਹੀਦਾ ਵਾ ਕਿਸੇ ਨਾ ਕਿਸੇ ਬੰਨੇ। ਕੀ ਗੱਲ ਆ? ਮੈਂ ਤੇਰੇ ਵੱਲ ਕੱਲ੍ਹ ਦਾ ਵੇਖਣ ਡਿਆ ਵਾਂ।
गूगल द्वारा अनुवादित केगेल व्यायाम, जिसे पेल्विक फ्लोर व्यायाम के रूप में भी जाना जाता है।
ਲੈ, ਇਹ ਆਪਣਾ ਹੀ ਰੌਲਾ ਪਾਉਂਦਾ ਪਿਆ।
ਕੀ ਕਰ
ਪਤਾ ਨਹੀਂ ਉੱਦਾਂ ਹੀ ਰੌਲਾ ਪਾਉਂਦਾ ਪਿਆ। ਮੇਰੀ ਗੱਲ ਸੁਣ, ਕੱਲ ਦੀ ਤੂੰ ਬੜਾ ਬੁਝੀ ਬੁਝੀ ਜਿਹੀ ਪਈ, ਕੀ ਗੱਲ ਹੋ ਗਈ ਤੈਨੂੰ?
ਹਾਂ, ਬੁਝੀ ਕੀ ਪਈ ਆ ਵੀ ਮੈਨੂੰ ਨਾ ਗੱਲ ਕਰਨ ਦਾ ਮੌਕਾ ਜਿਹਾ ਹੀ ਨਹੀਂ ਮਿਲਿਆ।
ਹਾਂ, ਕੀ ਗੱਲ ਹੋ ਗਈ?
ਜਦੋਂ ਆਪਾਂ ਆਏ ਸੀ ਨਾ,
ਆਹੋ,
ਥੋੜੇ ਟਾਈਮ ਬਾਅਦ 'ਚ ਦੀ ਗੱਲ ਆ।
ਇੱਥੇ ਗੱਲ ਹੋਈ ਕਿ ਉਧਰ ਮਗਰ ਕੋਈ ਗੱਲ ਹੋਈ ਆ?
ਨਹੀਂ ਨਹੀਂ, ਮੈਂ ਸਾਬੀ ਸਾਬੀ ਤੇ ਸੁੱਖ ਡੇ ਹੀ ਗੱਲਾਂ ਕਰਨ।
ਹੂੰ।
ਯਾਰ ਪਤਾ ਨਹੀਂ ਕਿਹਦਾ ਆਂਦਾ ਸੀ ਫੋਨ ਆ ਗਿਆ ਤੇ ਆਂਦਾ ਹੀ ਲੱਲਿਆ ਕੋਠੀ, ਗੱਲਾਂ ਤੇ ਸੇਮ ਹੀ ਮਿਲਣ ਡਈਆਂ। ਇਹਨਾਂ ਨੂੰ ਕਿਤਿਓਂ ਪਤਾ ਲੱਗ ਗਿਆ। ਵਿੱਚ ਆਂਦਾ ਹੀ ਆਂਦਾ ਸੀ ਸਫਾਈ ਕੀਤੀ, ਸਫਾਈ ਆਂਟੀ ਆਂਦੀ। ਯਾਰ ਗੱਲਾਂ ਤੇ ਸੇਮ ਰਲਣ ਡਈਆਂ ਸੀ। ਮੈਂ ਬੜਾ ਦਿਮਾਗ ਤੋਂ ਬੋਝ ਲਾਹੁਣ ਡਈ ਰਾਤ ਦਾ ਵੀ ਗੱਲ ਏਦਾਂ ਹੋ ਸਕਦੀ, ਏਦਾਂ ਹੋ ਸਕਦੀ, ਪਰ ਗੱਲ ਫੇਰ ਆਪਣੇ ਤੇ ਆਣ ਕੇ ਲੱਗਦੀ ਆ। ਮੈਨੂੰ ਲੱਗਦਾ ਇਹਨਾਂ ਨੂੰ ਘਰ 'ਚ ਪਤਾ ਲੱਗ ਗਿਆ। ਮੈਨੂੰ ਬੜੀ ਟੈਨਸ਼ਨ ਰਾਤ ਦੀ ਹੋ ਗਈ।
ਉਹ ਨਹੀਂ ਪਤਾ ਲੱਗਿਆ ਹੋਣਾ, ਉਦਾਂ ਕੋਈ ਗੱਲਬਾਤ ਹੋਰ ਕਰਦੇ ਹੋਣੇ ਆ, ਤੈਨੂੰ ਭੁਲੇਖਾ ਲੱਗਾ ਹੋਣਾ ਗੱਲ ਦਾ।
ਪਤਾ ਨਹੀਂ ਹੁਣ ਰਾਤ ਨਹੀਂ ਭੁਲੇਖਾ ਲੱਗਾ, ਨਹੀਂ ਭੁਲੇਖਾ ਲੱਗਾ ਕਿਤੇ। ਸਾਬੀ ਦਾ ਤੇ ਸੁੱਖ ਦਾ ਤੁਸੀਂ ਮੂੰਹ ਵੇਂਦੇ ਵੀ ਕਿੱਦਾਂ ਸੀ। ਮੈਂ ਤੇ ਪਛਾਂ ਆ ਗਈ। ਮੈਂ ਕਿਹਾ ਕਿਤੇ ਮੈਂ ਉੱਤੇ ਚਲ ਗਈ। ਪਹਿਲਾਂ ਮੇਰਾ ਇਰਾਦਾ ਮੈਂ ਗਾਂਹ ਜਾਵਾਂ, ਫਿਰ ਮੈਂ ਉੱਤੇ ਚਲ ਗਈ, ਕਿਤੇ ਮੇਰੇ ਹੀ ਗਲ ਪੈ ਜਾਣ। ਤੇ
ਤੇ ਹੁਣ ਕਾਹਤੋਂ ਮੋਕ ਮਾਰੀ ਜਾਂਦੀ ਹੈ ਫਿਰ ਤੂੰ? ਉਦੋਂ ਤੇ ਨਹੀਂ ਗਾੜੀ ਚੱਲ ਗਾੜੀ ਚੱਲ ਗਾੜੀ ਚੱਲ, ਤੇ ਫਿਰ ਗੱਲ ਹੁੰਦੀ ਤੇ ਹੁੰਦੀ ਰਵੇ।
ਹੁੰਦੀ ਰਵੇ ਨੀ। ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕੋਠੀ ਲੱਲੀ ਆ, ਕਿੱਡਾ ਵੱਡਾ ਘਰ ਚ ਪੁਆੜਾ ਪੈ ਜੂ। ਹਾਏ ਹਾਏ, ਕੀ ਕਰਾਂਗੇ?
ਤੇ ਪੈ ਜੇ ਪਵਾੜਾ, ਤੇ ਪੈ ਜੇ ਪਵਾੜਾ, ਫਿਰ ਕੀ ਹੋ ਗਿਆ? ਜਦੋਂ ਪਹਿਲਾਂ ਤੈਨੂੰ ਤੋਂ ਲੈ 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 ਲੈ, ਹੁਣ ਮੌਕਾ ਤੋਂ ਮਾਰਨ ਦਾ ਹੀ ਹੈ, ਫਿਰ ਕੀ ਹੋ ਗਿਆ?
ਮੈਨੂੰ ਸੱਚੀ ਬੜਾ ਡਰ ਲੱਗਣ ਡਿਆ ਜੀ, ਕੀ ਬਣਨਾ ਫਿਰ ਘਰ ਦੇ ਵਿੱਚੋਂ? ਫਿਰ ਆਪਾਂ ਨੂੰ ਕੁਝ ਵੀ ਨਾ ਦੇਣਗੇ, ਇੱਕ ਕੋਠੀ ਕੋਠੀ ਰਹਿ ਜੂ ਆਪਣੇ ਕੋਲ।
ਆਹ ਇਦਾਂ ਹੀ ਦੇਣਗੇ ਨਾ, ਕਿਉਂ ਨਾ ਦੇਣਗੇ? ਮੰਮੀ ਤੇ ਆਪਣੇ ਵੱਲ ਹੈਗੀ ਹੈ ਨਾ, ਮੰਮੀ ਤੇ ਟੈਨਸ਼ਨ ਨਹੀਂ ਹੈਗੀ ਨਾ।
ਮੰਮੀ ਆਪਣੇ ਵੱਲ ਹੈਗੀ ਆ, ਪਰ ਚੁੱਕਣਾ ਪੱਥਰ ਪਾੜ ਦਿੰਦੀ ਆ ਜੇ ਕਿਤੇ ਸੁੱਖ।
ਆਹੋ, ਤੇ ਫਿਰ ਕੋਈ ਨਹੀਂ ਆ, ਤੂੰ ਮੰਮੀ ਨੂੰ ਮੰਮੀ ਨੂੰ ਹੋਰ ਆਪਣੇ ਨਾਲ ਲਾ ਕੇ ਰੱਖ, ਮੰਮੀ ਨੂੰ ਹੋਰ ਆਪਣੇ ਨਾਲ ਲਾ, ਤੂੰ ਸੇਵਾ ਪਾਣੀ ਕਰ ਮੰਮੀ ਦਾ, ਖਿਆਲ ਕਰ ਉਹਦਾ।
ਮੈਂ ਤੇ ਤਾਂ ਹੀ ਮੈਂ ਰਾਤ ਵੀ ਨਹੀਂ ਰੋਟੀ ਲੰਘੀ ਮੈਨੂੰ, ਨਾ ਮੈਨੂੰ ਹੁਣ ਲੰਘੀ ਆ।
ਹਾਂ।
ਸਿਰ ਇੰਨਾ ਪਾਟੀ ਜਾਣ ਡਿਆ ਟੈਨਸ਼ਨ ਦੇ ਨਾਲ ਹੀ ਮੇਰਾ, ਤੇ ਮੈਂ ਚਾਹ ਲਿਆਈ ਘੁੱਟ ਬਣਾ ਕੇ।
ਆ ਤੂੰ ਹੋਰ ਨਾ ਬਿਮਾਰ ਹੋ ਜਾਈਂ।
ਬਿਮਾਰ ਹੋਣ ਦਾ ਤੇ ਮੇਰਾ ਚਾਂਸ ਬਣ ਹੀ ਗਿਆ। ਮੇਰੇ ਤੋਂ ਹਿੱਲਿਆ ਨਹੀਂ ਜਾਣ ਡਿਆ ਕਿਸੇ ਬੰਨੇ, ਮੇਰੇ ਹੱਥ ਪੈਰ ਕੰਬੀ ਜਾਂਦੇ, ਮੇਰੀ ਹਿੰਮਤ ਨਹੀਂ ਪੈਣ ਡਈ ਵੀ ਮੈਂ ਸੁੱਖ ਤੇ ਸਾਬੀ ਦੇ ਸਾਹਮਣੇ ਕਿੱਦਾਂ ਜਾਵਾਂ।
ਆਹ ਐਵੇਂ ਖਾਲੀ ਤੇ ਪਹਿਲਾਂ ਉਦੋਂ ਤੇ ਆਨੀ ਸੀ ਵੀ ਗੱਲ ਹੀ ਕੋਈ ਨਹੀਂ ਆ, ਗੱਲ ਹੀ ਕੋਈ ਨਹੀਂ ਆ। ਤੈਨੂੰ ਮੈਂ ਕਹਿਣ ਦਿਆਂ ਵਾ, ਸਗੋਂ ਅਗਲੇ ਦੇ ਸਾਹਮਣੇ ਸਗੋਂ ਜ਼ਿਆਦਾ ਜਾਈਦਾ ਵਾ, ਅਗਲੇ ਨੂੰ ਸ਼ੱਕ ਨਾ ਹੋਵੇ। ਤੇਰਾ ਦਿਮਾਗ ਹਿੱਲਿਆ ਵਾ?
ਰਸੋਈ ਦੇ ਵਿੱਚ ਸੁੱਖ ਕੰਮ ਕਰਦੀ ਹੁੰਦੀ,
ਐਦਾਂ ਚੋਰੀ ਮੂੰਹ ਲੁਕਾਉਂਦੀ ਫਿਰੇਂਗੀ ਜਾਂ ਇੱਧਰ ਤੇ ਉੱਧਰ ਫਿਰੇਂਗੀ ਤੇ ਅਗਲੇ ਬੰਦੇ ਨੂੰ ਵਾਕਿਆ ਸ਼ੱਕ ਹੋਣਾ, ਇਹਨਾਂ ਨੇ ਕੋਈ ਨਾ ਕੋਈ ਕੀਤਾ ਹੋਣਾ ਵਾ।
ਸੁੱਖ ਰਸੋਈ 'ਚ ਜਾਂਦੀ, ਮੇਰਾ ਰਸੋਈ 'ਚ ਜਾਣ ਨੂੰ ਜੀ ਨਹੀਂ ਕਰਦਾ।
ਆਹੋ, ਆ ਤੇ ਉਹਨੂੰ ਸਗੋਂ ਹੋਰ ਸ- ਅਹ ਉਹਨੂੰ ਹੋਵੇ ਵੀ ਅਹ ਦਿਮਾਗ 'ਚ ਬਹਿ ਜਾਏ ਵੀ ਹਾਂ ਵਾਕਈ ਗੱਲ ਇਹਨੇ ਕੋਈ ਗਲਤੀ ਕੀਤੀ ਹੋਣੀ ਆ, ਤਾਂ ਹੀ ਤੁਰੇ ਫਿਰਦੇ ਆ, ਲੁਕਦੀ ਫਿਰਦੀ ਤਾਂ ਹੀ ਕਰਕੇ।
ਮੈਂ ਤੇ ਉੱਥੋਂ ਪਾਸੇ ਪਾਸੇ। ਮੈਨੂੰ ਬੜੀ ਟੈਨਸ਼ਨ।
ਹਾਂ, ਬੇਫਜ਼ੂਲ ਦੀ ਟੈਨਸ਼ਨ ਨਾ ਲਿਆ ਕਰ, ਤੁਹਾਨੂੰ ਦੱਸਾਂ ਮੈਂ ਐਵੇਂ ਗੱਲ ਨਾ ਕੋਈ ਬਾਤ। ਜਾ ਕੇ ਤੇ ਕੋਈ ਕੰਮ ਧੰਦਾ ਕਰ ਜਾ ਕੇ, ਤੂੰ ਵੀ ਆਪਣਾ ਨਾਲ ਉਹਦੇ ਨਾਲ ਕਰ ਜਾ ਕੇ, ਨਾਲ ਬਰਾਬਰ ਤੇ ਕੰਮ ਕਰਾਏਂਗੀ ਤੇ ਉਹਨੂੰ ਹੋਊਗਾ ਨਾ ਟੈਨਸ਼ਨ ਨਾ ਹੋਊਗੀ ਕਿਸੇ ਗੱਲ ਦੀ।
ਕੰਮ ਤੇ ਹੁਣ ਸਹਿਜ ਨਾ ਹੋਊ ਅਜੇ ਤੇ ਨਹੀਂ ਮੇਰੇ ਤੋਂ ਹੁੰਦਾ।
ਅਹ ਸਹਿਜ ਨਾ ਹੋਊਗਾ ਤੇ ਮੰਮੀ ਨਾਲ ਗੱਲਬਾਤ ਕਰ ਕੋਈ ਨਾ ਕੋਈ ਜਾ ਕੇ। ਗੁਰਮੀਤ ਦੀ ਗੱਲ ਸਹੀ ਹੈ, ਮੈਂ ਉਹਨੂੰ ਕਹੀ ਜਾਂਦਾ ਵਾ ਵੀ ਨਹੀਂ ਤੂੰ ਨਾ ਡਰ ਨਾ ਡਰ, ਹੈ ਤੇ ਡਰਨ ਵਾਲੀ ਗੱਲ ਹੀ ਆ ਇਹ ਯਾਰ, ਵੱਖਰਾ ਹੀ ਪੰਗਾ ਪੈ ਗਿਆ ਯਾਰ ਹੁਣ। ਪਰ ਕੋਈ ਗੱਲ ਨਹੀਂ ਆ, ਮੰਮੀ ਨੂੰ ਰੱਖਣਾ ਹੁਣ ਆਪਣੇ ਹੱਥਾਂ 'ਚ, ਮੰਮੀ ਹੱਥਾਂ 'ਚ ਰਹੂ ਨਾ ਤੇ ਫੇਰ ਨਹੀਂ ਕੋਈ ਫਰਕ ਪੈਂਦਾ। ਸਾਬੀ ਦੀ ਕਿਹੜੀ ਗੱਲ ਆ, ਸਾਬੀ ਨੂੰ ਕੋਈ ਨਹੀਂ ਸਾਂਭ ਲਾਂਗੇ, ਕੋਈ ਚੱਕਰ ਨਹੀਂ।
ਐ ਤੇਰਾ ਕੂਚਾ ਲੱਗਣਾ ਗਾੜੀ ਰੱਖ ਛੱਡਦੇ ਆ।
ਇਹਨੂੰ ਕੀ ਆ ਸਵੇਰੇ ਸਵੇਰੇ ਕਿੱਦਾਂ ਡਈ ਆ ਚੀਜ਼ਾਂ ਚੁੱਕ ਚੁੱਕ ਮਾਰਨ।
ਜੇ ਆ ਪੈਪ ਵਾ ਇਹ ਲਾਉਣਾ ਆਉਂਦਾ, ਬਾਅਦ 'ਚ ਇੱਥੋਂ ਲਾਉਣਾ ਹੀ ਨਹੀਂ ਹੁੰਦਾ, ਪੱਕਾ ਹੀ ਲਾ ਛੱਡਣਾ ਇੱਥੇ ਵੀ ਪੱਕਾ ਹੀ ਲਾ ਛੱਡੀਏ ਇੱਥੇ। ਸੌਖੀ ਵੇਖੇ ਤੇ ਵੇਖੇ,
ਦਿਮਾਗ 'ਚ ਹੀ ਨੁਕਸ ਬੋਲ ਗਿਆ ਇਹਦਾ।
ਵੀ ਸੌਖੀ ਵੇਖੇ ਤੇ ਵੇਖੇ, ਹੋਰ ਕਿਸੇ ਨੂੰ ਨੀ ਦਿਖਣਾ ਇਹ।
ਸੁੱਖ ਨੇ ਪਹਾੜ ਸਮਝਿਆ ਅੰਤਰਾ।
ਇਹ ਪੱਛੀ ਮੈਂ ਹੀ ਲਾਉਂਗੀ ਤੇ ਲੱਗਣਾ। ਚੁੱਕਿਆ ਜਾ ਤੂੰ ਵੀ ਤੇ।
ਕਦੀ ਨੀ ਕਿਤੇ ਇਹਨੇ ਕੰਮ ਚੱਜ ਨਾਲ ਕੀਤਾ, ਪੱਛੀ ਲਾਉਂਦੀ ਰਹਿੰਦੀ ਚੌਵੀ ਘੰਟੇ।
ਆਹੋ ਮੈਂ ਤੇ ਕਰਦੀ ਨੀ ਚੱਜ ਨਾਲ, ਹਨਾ ਮੰਮੀ? ਬੁੜ ਬੁੜ ਜਿਹਾ ਕਰਨ ਡਈ ਆ।
ਚੌਵੀ ਘੰਟੇ ਪ- ਬੁੜ ਬੁੜ ਮੈਂ ਕਾਹਦਾ ਕਰਨ ਡਈ ਆਂ? ਹਰ ਇੱਕ ਚੀਜ਼ ਚੁੱਕ ਚੁੱਕ ਮਾਰਨ ਡਈ ਆਂ, ਲਿਆਉਣੀ ਪਵੇ ਤੇ ਫੇਰ ਪਤਾ ਲੱਗਦਾ ਵਾ।
ਤੇ ਫਿਰ ਲਾਗੇ ਪਈ ਚੁੱਕ ਲੋ।
ਤੈਨੂੰ ਕਿਸੇ ਨੇ ਚੁੱਕਣ ਨੂੰ ਕਿਹਾ ਸੀ?
ਹਾਂ ਚੁੱਕਣ ਨੂੰ ਕਹ ਤੈਨੂੰ ਤੇ ਮੈਂ ਤਾਂ ਆਉਣੀ ਕੁਛ ਦਿਖਦਾ, ਆਪਣੀ ਅੱਖਾਂ ਤੇ ਪਰਦੇ ਹੀ ਪਾ ਛੱਡੀ।
ਕਿਉਂ ਮੈਨੂੰ ਦੇਖਦਾ ਨੀ? ਮੈਂ ਅੰਨੀ ਆ? ਦੇਖਦਾ ਨੀ ਆ, ਬਸ ਲੜਨ ਵਾਲਾ ਤੈਨੂੰ ਕੋਈ ਨਾ ਕੋਈ ਲੱਭਣਾ ਚਾਹੀਦਾ ਵਾ।
ਹਾਂ ਹਾਂ ਮੈਂ ਤੁਹਾਡੇ ਵਾਂਗੂ ਵਿਹਲੀ ਆ।
ਹੋਇਆ ਕੀ ਤੈਨੂੰ? ਐਵੇਂ ਸੱਪ ਵਾਂਗੂ ਫੂਕਾਂ ਮਾਰਦੀ ਫਿਰਦੀ, ਹੋਇਆ ਕੀ ਤੈਨੂੰ?
ਤੁਸੀਂ ਮਾਰ ਲਓ ਬੈਠੇ ਇੱਥੇ, ਮੈਂ ਛੱਡ ਦਿੰਨੀ ਆ।
ਮੈਨੂੰ ਕੋਈ ਗੱਲ ਹੋਊਗੀ ਤੇ ਮੈਂ ਮਾਰੂੰਗੀ, ਤੈਨੂੰ ਤੇ ਪਤਾ ਨੀ ਕਾਹਦਾ ਪਾਰਾ ਚੜਿਆ ਵਾ।
ਆ ਮੈਨੂੰ ਹੀ ਚੜਿਆ, ਤੁਹਾਨੂੰ ਤਾਂ ਕਿਸੇ ਚੜਿਆ ਹੀ ਨਹੀਂ। ਸਾਬੀ ਨੇ ਤੁਹਾਨੂੰ ਦੱਸਿਆ ਹੀ ਨਹੀਂ ਤੇ ਉਹਨੇ ਗੱਲ ਕਰਨੀ ਵੀ ਨਹੀਂ ਗੂੰਗੇ ਜਿਹੇ ਨੇ ਤੁਹਾਡੇ ਨਾਲ।
ਤੂੰ ਜੋ ਹੈਗੀ ਕਰਨ ਨੂੰ, ਸਾਬੀ ਨੇ ਕਿ ਸਾਬੀ ਨੂੰ ਕੀ ਲੋੜ ਕਰਨ ਦੀ? ਤੂੰ ਹੈਗੀ ਆ ਗੱਲਾਂ ਬਾਤਾਂ ਸਾਰੀਆਂ ਕਰਨ ਨੂੰ, ਘਰ ਦੀ ਮਖਤਿਆਰੀ ਕਰਨ ਨੂੰ। ਤੇ
ਲੋਟਾ ਫੜ ਲਾ ਉੱਥੇ ਮੰਗਣ ਵਾਸਤੇ ਮਾਤਾ, ਥੋੜੇ ਦਿਨ ਤੇਰੇ ਘਰ ਚ ਤੈਨੂੰ ਕੱਢਿਆ ਲੈ ਇਹਨਾਂ ਨੇ ਵੱਡੇ ਨਹੁੰ ਪੁੱਤ ਨੇ।
ਓਏ ਇਹ ਕੰਮ ਨਹੀਂ ਹੁੰਦਾ ਨਾ, ਉਹਨਾਂ ਤੇ ਇੰਨੇ ਝੂਠੇ ਇਲਜ਼ਾਮ ਲਾਇਆ ਕਰ।
ਹਮ।
ਕਿਉਂ ਉਹਨਾਂ ਦੇ ਮਗਰ ਪਈ ਹੱਥ ਧੋ ਕੇ ਤੂੰ?
ਤੂੰ ਵੀ ਸਾਡੇ ਹੀ ਮਗਰ ਪਈ ਆ, ਤੂੰ ਵੀ ਆਪਣੇ ਹੱਥ ਛੱਡ ਦੇ ਮੰਮੀ, ਤੂੰ ਵੀ ਸਾਡੇ ਮਗਰ ਪਈ ਆ।
ਮੈਂ ਤੁਹਾਡੇ ਮਗਰ ਕਾਹਦਾ ਪਈ? ਕੀ ਤੁਹਾਨੂੰ ਮੈਂ ਕੀ ਕਹਿਤਾ ਫਾਲਤੂ?
ਤੇਰੇ ਵੱਡੇ ਨਹੁੰ ਪੁੱਤ ਨੇ ਸ਼ਹਿਰ ਕੋਠੀ ਲਈ, ਪਤਾ ਹੈਗਾ ਕੁਛ ਕਿ ਨਹੀਂ?
ਵਾਹ ਬਈ ਵਾਹ, ਰਹਿਣ ਦੋ ਰੱਬ ਨੂੰ ਇੱਥੇ।
ਬਸ ਮੰਨ- ਨਾ ਮੰਨੋ ਨਾ ਮੰਨੋ ਨਾ ਮੰਨੋ।
ਛੋਟੇ ਛੋਟੇ ਇਲਜ਼ਾਮ ਲਾਉਂਦੀ ਸੀ ਉਹਨਾਂ ਤੇ, ਮੈਂ ਮੰਨਦੀ ਸੀ, ਪਰ ਤੂੰ ਹੁਣ ਤੂੰ ਤੇ ਹੱਦਾਂ ਹੀ ਪਾਰ ਕਰਤੀਆਂ ਸੁੱਖ।
ਬਣ ਨੀ ਡਿਆ ਵਾ ਸਾਡੇ ਘਰ 'ਚ?
ਤੁਹਾਨੂੰ ਮੈਂ ਪੁੱਛਣ ਡਈ ਤੁਹਾਨੂੰ ਵੀ ਬਣ ਕੀ ਡਿਆ, ਤੁਸੀਂ ਦੱਸੋ।
ਮੈਨੂੰ ਤੂੰ ਦੱਸ ਵੀ ਤੂੰ ਇੰਨੀਆਂ ਸ਼ਰੀਕੇਬਾਜ਼ੀਆਂ ਕਰਨ ਕਿਉਂ ਡੈ ਪਈ ਆ?
ਸ਼ਰੀਕੇਬਾਜ਼ੀਆਂ ਸਟਾਰਟ ਉਹਨਾਂ ਨੇ ਕੀਤੀਆਂ ਪਹਿਲੋਂ, ਮੈਂ ਤਾਂ ਤੁਹਾਨੂੰ ਦੱਸਣ ਡਈ ਆ, ਪਰ ਤੁਹਾਨੂੰ ਤਾਂ ਵੀ ਨਹੀਂ ਦਿਖਦਾ, ਤੁਹਾਨੂੰ ਦਿਖਣਾ ਵੀ ਨਹੀਂ ਆ। ਵੀ ਉਹ ਤੁਹਾਡੇ ਹੱਥ ਵੱਢ ਲਏ ਨਾ ਉਹਨਾਂ ਨੇ ਚੰਗੀ ਤਰ੍ਹਾਂ, ਫਿਰ ਤੁਹਾਨੂੰ ਪਤਾ ਲੱਗਣਾ।
ਓਏ ਇਹ ਉਮੀਦ ਨਹੀਂ ਹੈਗੀ ਮੇਰੇ ਕੋਲ ਨੌ ਪੁੱਤ ਤੇ, ਠੀਕ ਆ? ਅਜੇ ਤੂੰ ਭਾਵੇਂ ਇਹ ਕੰਮ ਕਰਨੇ, ਉਹ ਨਹੀਂ ਕਰ ਸਕਦੀ।
ਮੈਂ ਤਾਂ ਗੱਲ ਕਰਨ ਲੱਗਾ ਤੈਨੂੰ ਪਤਾ ਨਹੀਂ ਲੱਗਦਾ ਤੂੰ ਕੀ ਕਹਿੰਨੀ ਆ ਤੇ ਕੀ ਨਹੀਂ ਆ। ਉਹਦਾ ਤੈਨੂੰ ਸਾਰਾ ਪਤਾ ਦੱਸਣ ਡਈ, ਉਹ ਤੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਗੱਲ ਦੱਸਣ ਡਈ, ਤੇ ਗੱਲ ਗੌਰ ਕਰਨਾ ਵੀ ਆ ਕਿ ਨਹੀਂ ਕਰਨਾ।
ਮੈਂ ਨਹੀਂ ਕਰਦੀ, ਜਾ ਤੁਰੀ ਚੱਲ ਜਾ ਕੇ ਗੌਰ ਕਰਨੀ ਆ।
ਬਸ ਇੱਕ ਗੱਲ ਕਹਿਣੀ ਆਉਂਦੀ, ਦਫਾ ਹੋ ਜਾਓ, ਚੱਲ ਜਾਓ। ਆਹ ਦੋ ਕੁ ਗੱਲਾਂ ਰੱਟੀਆਂ ਤੁਸੀਂ ਬਸ ਮੇਰੇ ਦੁਆਲੇ।
ਰਟੀਆਂ ਦੋ ਕੁ ਗੱਲਾਂ, ਜਦੋਂ ਤੂੰ ਕਰਦੀ ਨਹੀਂ ਕੰਮ ਚੰਗੇ ਤੇ ਮੈਂ ਕਰਾਂ ਕੀ ਦੱਸ ਨਾ।
ਤੇ ਜਿਹੜੀ ਤੁਹਾਨੂੰ ਮੈਂ ਗੱਲ ਦੱਸਣ ਡਈ, ਕੀ ਗੱਲ ਉਹ ਬੈਠੇ ਤੁਹਾਨੂੰ ਪੁੱਛਿਆ ਨਹੀਂ ਜਾਂਦਾ ਤੁਹਾਡੇ ਕੋਲ?
ਨਹੀਂ ਹੁਣ ਮੇਰੀ ਇੱਕ ਗੱਲ ਦੱਸ, ਤੂੰ ਇਹ ਗੱਲ ਦੱਸ, ਆ ਘਰ ਵਾ ਨਾ ਉਹਨਾਂ ਦੋਵਾਂ ਦਾ ਸਾਂਝਾ ਨਾ, ਦੋਵਾਂ ਨੂੰ ਮੈਂ ਇੱਕ ਬਰਾਬਰ ਹੀ ਰੱਖਣ ਡਈ ਆ, ਕਿਸੇ ਚ ਵਿਤਕਰਾ ਤਾਂ ਨਹੀਂ ਪਾਉਣ ਡਈ, ਇਹ ਦੱਸ ਨਾ।
ਮੰਮੀ ਹਾਂ ਗੱਲ ਤੁਹਾਡੇ ਮੂੰਹ ਚੋਂ ਓਦਾਂ ਕਹਿੰਦੇ ਫੱਬੀ ਨਹੀਂ ਵੀ ਤੁਸੀਂ ਵਿਤਕਰਾ ਨਹੀਂ ਪਾਉਣ ਨੇ। ਇਹ ਤੇ ਅੰਨੇ ਨੂੰ ਵੀ ਦਿਖ ਜਾਣਾ ਵੀ ਤੁਸੀਂ ਵਿਤਕਰਾ ਪਾਉਂਦੇ ਜੇ।
ਤੂੰ ਪਤਾ ਕੀ ਚਾਹੁੰਨੀ ਆ? ਤੂੰ ਹੀ ਤਾਂ ਦੋਵਾਂ ਨੇ ਲਾ ਕੇ ਲਾ ਕੇ ਖਾਣੀ ਨਹੀਂ ਆ, ਹੁਣ ਉਹਨਾਂ ਦੋਵਾਂ ਭਰਾਵਾਂ ਨੂੰ ਵੀ ਲਾ ਕੇ ਖਾਣ ਦਿੰਦੇ ਵੀ ਉਹ ਦੋ ਭਰਾ ਇਕੱਠੇ ਬਹਿਣਗੇ, ਉਹ ਨਹੀਂ ਬਹਿਣ ਦੇਣੇ। ਤੂੰ ਤੇਰੀ ਵਜ੍ਹਾ ਕਰਕੇ ਹੀ ਅਲੱਗ-ਅਲੱਗ ਹੋਣ ਡਏ।
ਚਲ ਕੋਈ ਨੀ ਮੰਮੀ, ਕੋਈ ਗੱਲ ਨੀ, ਸਾਂਭਣਾ ਫਿਰ ਤੈਨੂੰ ਮੈਂ ਵੀ ਨਹੀਂ। ਹੁਣ ਇਹ ਵੀ ਗੱਲ ਦੱਸਦੀ ਤੇ ਤੈਨੂੰ ਵੱਡਿਆਂ ਨੇ ਕੱਢਿਆ ਨਾ, ਮੈਂ ਵੀ ਇਹੀ ਕਹਿਣਾ ਉਹਨਾਂ ਦਾ ਪੱਖ ਪੂਰਦੇ ਤੇ ਚੱਲ ਫਿਰ ਉੱਧਰ ਹੀ।
ਇਹ ਉਮੀਦ ਹੈ ਹੀ ਨਹੀਂ ਤੇਰੇ ਕੋਲ।
ਅਹ ਮੈਂ ਵੀ ਸੱਸ
ਰੱਬ ਤੇਰੇ ਹੱਥ ਤੁਹਾਡੇ ਹੱਥਾਂ 'ਚ ਕਰੇ ਹੀ ਨਾ ਮੈਨੂੰ।
ਤਾਂ ਆ ਜਾਣਾ ਵਾ, ਤੇਰੇ ਹੱਥ ਵੱਢੇ ਗਏ ਆ, ਤੇਰੇ ਹੱਥ ਨਹੀਂ ਹੁਣ ਹੱਥ ਪੱਲੇ ਕੱਛ ਵੀ।
ਮੇਰੇ ਨਹੀਂ ਵੱਢੇ ਜਾਂਦੇ, ਤੂੰ ਮੈਨੂੰ ਮੱਤਾਂ ਨਾ ਦੇ। ਮੈਂ ਤੈਨੂੰ ਕਿੰਨੀ ਵਾਰੀ ਕਵਾਂ, ਮੇਰਾ ਦਿਮਾਗ ਖਾਣ ਨੂੰ ਆ ਗਈ ਆ।
ਮਾਤਾ ਤੇਰੇ ਦਿਮਾਗ 'ਚ ਮੈਂ ਗੱਲ ਪਾਉਣ ਡਈ ਆ, ਪਰ ਤੁਹਾਡੇ ਪੈਂਦੀ ਨਹੀਂ ਆ।
ਪਈ ਆ, ਤੂੰ ਤੁਰੀ ਚੱਲ ਜਾ ਕੇ।
ਤੁਸੀਂ ਕਾਹਦਾ ਰੌਲਾ ਪਾਇਆ ਇੰਨਾ?
ਪੁੱਛ ਲੈ ਇਹਨੂੰ ਕਾਹਦਾ ਰੌਲਾ ਪਾਇਆ ਇਹਨੇ ਆਣ ਕੇ ਮੱਥਾ ਲਾਉਣਾ।
ਮੈਂ ਤਾਂ ਤੁਹਾਨੂੰ ਦੱਸਿਆ, ਤੁਸੀਂ ਪੁੱਛਣਾ ਵਾ ਕਿ ਮੈਂ ਪੁੱਛਣਾ ਵਾ? ਤੁਸੀਂ ਪੁੱਛੋ।
ਸੁੱਖ, ਕੀ ਗੱਲ ਆ?
ਕਹਿੰਦੀ ਆ ਵੀ ਮਨੀ ਹੁਣਾਂ ਕੋਠੀ ਲਈ ਆ, ਕਿੱਥੇ ਕੋਠੀ ਲਈ ਦੱਸੋ ਨਾ।
ਹਾਂ ਨੀ ਤੂੰ ਇੰਨੀ ਇੰਨੀਆਂ ਵੱਡੀਆਂ ਗੱਲਾਂ ਸੁੱਖ, ਮੈਂ ਤੇ ਤੈਨੂੰ ਭਲੀ ਮਾਨਸ ਸਮਝਦੀ ਸੀ।
ਸਾਰਾ ਕੁਝ ਪਤਾ ਵਾ ਦੀਦੀ ਮੈਨੂੰ, ਤੁਸੀਂ ਇਹ ਮਿਸਰੇ ਜਾਂ ਮੰਮੀ ਦੇ ਸਾਹਮਣੇ ਨਾ ਘੱਟ ਬਣੋ ਹੁਣ।
ਹਾਂ ਮੰਮੀ, ਇਹ ਕਰਦੇ ਕੀ ਆ?
ਕਰਦੀ ਕੀ, ਇਹਨੂੰ ਪਤਾ ਹੀ ਨਹੀਂ ਵੱਡਾ ਨਿੱਕਾ ਕੌਣ ਆ, ਮੇਰੀ ਸੱਸ ਕੌਣ ਆ, ਜਠਾਣੀ ਕੌਣ ਆ।
ਨਹੀਂ, ਇਹ ਗੱਲਾਂ ਤੇਰੇ ਦਿਮਾਗ 'ਚ ਆਉਂਦੀਆਂ ਕਿੱਥੋਂ ਆ?
ਆਹੋ ਮੈਂ ਤੇ ਨਿਆਣੀ ਆ, ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਲੋਲੀ ਆ, ਮੈਨੂੰ ਥੋੜੀ ਪਤਾ ਤੁਸੀਂ ਸੱਸ ਜੇ ਆ ਜਠਾਣੀ ਆ।
ਨਿਆਣੀ ਤੂੰ ਇਹ ਕੰਮ ਨਹੀਂ ਨਿਆਣੀ ਤੂੰ ਸ਼ਰੀਕੇ ਕਰਨ ਨੂੰ ਨਹੀਂ ਨਿਆਣੀ, ਬਾਕੀ ਸਾਰੇ ਲੜਾਈਆਂ ਕਰਨ ਨੂੰ, ਚੁਗਲੀਆਂ ਲਾਉਣ ਨੂੰ।
ਨਾ ਤੇਰੇ ਦਿਮਾਗ 'ਚ ਗੱਲਾਂ ਪਾਉਂਦਾ ਕੌਣ ਹੈ? ਕੌਣ ਤੈਨੂੰ ਚੁੱਕਣਾ ਦਿੰਦਾ ਇਹੋ ਜਿਹੀ?
ਸਾਰਾ ਕੁਝ ਜੋ ਤੁਸੀਂ ਕੰਮ ਕੀਤਾ ਤੁਹਾਨੂੰ ਨਹੀਂ ਪਤਾ ਭਲਾ?
ਹਾਂ ਨੀ ਤੂੰ ਕਿੱਥੇ ਸਾਨੂੰ ਕੰਮ ਕਰਦਾ ਵੇਖ ਲਿਆ? ਲਿਆ ਦੇ ਸਬੂਤ, ਵਿਖਾ ਮੈਨੂੰ।
ਸਬੂਤ ਵੀ ਮਿਲ ਜੂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ,
ਲਿਆ ਪ੍ਰੂਫ ਲਿਆ ਜਿਹੜਾ ਹੈਗਾ ਤੇਰੇ ਕੋਲ ਸਬੂਤ, ਜਾ
ਲਿਆ ਸਬੂਤ, ਲਿਆ ਕੇ ਦੇ ਸਾਨੂੰ।
ਕੋਈ ਨਹੀਂ ਮਿਲ ਜੂਗਾ।
ਜਾ ਤੁਰੀ ਚੱਲ।
ਨਾ ਤੇ ਸਾਡੇ ਹੀ ਬੋਲੂ ਨਾ ਜਿਹੜੀ ਚੀਜ਼ ਲਈ ਆ, ਨਾ ਤੇ ਸਾਡੇ ਹੀ ਬੋਲਣੀ ਆ। ਜਾ ਜਾ ਕੇ ਮੰਮੀ ਨਾ ਚੈੱਕ ਕਰਾ ਲਓ।
ਓਏ ਇਹਨੂੰ ਇਹੋ ਹੀ ਗੁਰਮੀਤ ਸਾੜਾ ਵਾ, ਤੂੰ ਆਪਣੀ ਭੈਣ ਕੋ ਚੱਲ ਜਾਂਦੀ ਆ ਨਾ, ਭੈਣ ਕੋ ਚੱਲ ਜਾਂਦੀ, ਲੰਗਰ ਲਾਉਣਾ ਸੀ ਤਾਂ ਚੱਲ ਗਈ, ਚਾਹੇ ਓਦਾਂ ਚੱਲ ਗਈ। ਇਹਨੂੰ ਇਹ ਪਤਾ ਨੀ ਕੀ ਕਰਦੇ ਫਿਰਦੇ ਬਾਹਰ, ਇਹ ਦਵਾਈ ਲੈਣ ਦੇ ਪੱਜ ਨਾਲ ਚੱਲ ਜਾਂਦੇ ਆ, ਉਹ ਕਰਨ ਦੇ ਜੇ ਕਰਨ ਦੇ, ਇਹੋ ਜਿਹੀਆਂ ਗੱਲਾਂ ਮੇਰੇ ਨਾਲ ਕਰਦੀ ਰਹਿੰਦੀ, ਸੜੂ ਭੁੱਜੂ ਹੀ ਕਰਦੀ ਰਹਿੰਦੀ ਬਸ।
ਸੁੱਖ, ਮੈਂ ਤੇ ਤੇਰੇ ਨਾਲ ਭਲਮਾਨਸੀ ਵਰਤਦੀ ਸੀ, ਤੇਰਾ ਕੋਈ ਆਉਂਦਾ ਜਾਂਦਾ ਨਹੀਂ, ਤੈਨੂੰ ਤੈਨੂੰ ਤਾਂ ਨਹੀਂ ਮੇਰੇ ਚੰਗੇ ਲੱਗਦੇ, ਹੁਣ ਤੂੰ ਇਲਜ਼ਾਮ ਲਾਉਣ ਲੱਗ ਪਈ ਸਾਡੇ ਤੇ।
ਹਾਂ ਗੱਲ ਨਹੀਂ ਮੈਂ ਕੀਤੀ, ਮੰਮੀ ਤੇ ਓਦਾਂ ਹੀ ਪਾੜ ਕੇ ਰੱਖਦੀ ਆ, ਮੰਮੀ ਦੀ ਤੇ ਆਦਤ ਆ ਗੱਲ ਨੂੰ ਵਧਾ ਚੜਾ ਕੇ ਕਰਨਾ।
ਵਧਾ ਚੜਾ ਕੇ ਕਰਨਾ, ਜਿਹੜੀ ਸੱਚੀ ਉਹ ਸੁਣੀ ਨਹੀਂ ਜਾਂਦੀ ਤੇਰੇ ਕੋ।
ਹਾਂ ਆਹੋ ਮੇਰੇ ਕੋਲ
ਤੇ ਮੈਨੂੰ ਲੱਗਦਾ ਵੀ ਤੂੰ ਪਾੜਨ ਡਈ ਆ, ਤੂੰ ਦੱਸਣ ਡਈ ਵੀ ਕੋਠੀਆਂ ਖਰੀਦੀਆਂ ਨੇ।
ਦੀਦੀ ਓਦਾਂ ਝੂਠ, ਮੇਰੀ ਗੱਲ ਸੁਣੋ, ਜੇ ਮੈਂ ਤੁਹਾਨੂੰ ਹੁਣੇ ਕਵਾਂ ਵੀ ਤੁਸੀਂ ਮਹਾਰਾਜ ਦੀ ਫੋਟੋ ਤੇ ਹੱਥ ਰੱਖ ਕੇ ਸੱਚ ਬੋਲੋ, ਦੱਸੋਗੇ ਫਿਰ ਸੱਚ ਕਿਹੜੀ ਗੱਲ ਹੈ?
ਹਾਂ ਮੈਂ ਬੋਲ ਜੂ ਸੱਚ, ਮੈਂ ਜਦੋਂ ਮੇਰੇ ਨਾਂ ਹੀ ਨਹੀਂ ਕੋਈ ਚੀਜ਼ ਹੈਗੀ, ਮੇਰੇ ਨਾਂ ਚੀਜ਼ ਹੋਊ ਮੈਂ ਤਾਂ ਸਹੁੰ ਖਾਊ, ਮੇਰੇ ਨਾਂ ਕੁਝ ਨਹੀਂ ਹੈਗਾ, ਮੈਂ ਕੁਛ ਨਹੀਂ ਲਵਾਇਆ ਨਾ।
ਨਹੀਂ, ਇੱਕ ਮਿੰਟ ਮੇਰੇ ਸੁੱਖ ਗੱਲ ਸੁਣ, ਤੈਨੂੰ ਇਹ ਗੱਲ ਕਹੀ ਕਿੰਨੇ ਉਹ ਦੱਸ ਨਾ।
ਮੰਮੀ ਮੈਨੂੰ ਵੀ ਪਤਾ ਲੱਗ ਗਿਆ।
ਪਤਾ ਲੱਗ ਗਿਆ, ਉਹ ਬੰਦੇ ਦਾ ਨਾਂ ਨਹੀਂ ਲਿਆ ਜਾ ਸਕਦਾ। ਪਤਾ ਲੱਗ ਗਿਆ,
ਹਾਂ ਪਤਾ ਵਾ ਮੈਨੂੰ।
ਵੇਖ ਲੈ ਮੰਮੀ, ਲੋਕੀ ਇਹਨੂੰ ਉਂਗਲਾਂ ਦਿੰਦੇ ਹੀ, ਚੁੱਕਣਾ ਦਿੰਦੇ ਹੀ, ਤੇ ਇਹ ਤੁਹਾਡੇ ਨਾਲ ਵੀ ਇਹਦੇ ਨਾਲ ਗੱਲਬਾਤ ਮੰਮੀ ਕਰੇ ਤੇ ਇਹਨਾਂ ਦੇ ਨਾਲ ਨਾ ਰਵੇ।
ਪਤਾ ਲੱਗ ਗਿਆ।
ਮੈਨੂੰ ਕੀ ਲੋੜ ਪਈ ਹੈ ਚੁੱਕਣਾ ਦੇਣ ਦੀ? ਸੱਚ ਆਪੇ ਪਤਾ, ਸੱਚ ਆਪੇ ਪਤਾ ਲੱਗ ਜਾਣਾ ਮੰਮੀ ਤੁਹਾਨੂੰ।
ਹੋਰ ਕਸਰ ਕਿਹੜੀ ਛੱਡਣ ਡਈ ਆ? ਲੱਗ ਜੂ ਜਦੋਂ ਦਾ ਪਤਾ ਲੱਗੂਗਾ, ਤੁਰੀ ਚੱਲ ਜਾ ਕੇ, ਪਖੰਡ ਕਿੱਡੇ ਕਰਦੀ ਆ।
ਹਾਏ ਮੰਮੀ ਵੇਖ ਲਾ ਕਿਹੋ ਕਿਹੋ ਜੀਆਂ ਗੱਲਾਂ ਕਰਦੀ ਆ, ਸਹੀ ਗੱਲ ਮੈਨੂੰ ਤੇ ਚੱਕਰ ਆਉਣ ਲੱਗ ਪਏ ਆ ਇਹਦੀਆਂ ਗੱਲਾਂ ਸੁਣ ਕੇ।
ਤੂੰ ਸ਼ਦਾਣੇ ਇਸ ਗੱਲ ਦੀ ਕਿਉਂ ਟੈਨਸ਼ਨ ਲੈਨੀ ਆ? ਕੀ ਲੋੜ ਤੈਨੂੰ ਟੈਨਸ਼ਨ ਲੈਣ ਦੀ?
ਨਹੀਂ ਇਹ ਮੈਨੂੰ ਆਂਦੀ ਨਾ ਸਹੁੰ ਖਾ, ਤੇ ਮੈਂ ਤਾਂ ਸਹੁੰ ਵੀ ਖਾ ਸਕਦੀ ਆ, ਕੋਈ ਪਲਾਟ ਜਾਂ ਕੋਠੀ ਮੇਰੇ ਨਾਂ ਲੱਗਾ ਹੋਵੇ ਜਾਂ ਮਨੀ ਦੇ ਨਾਂ ਲੱਗਾ ਹੋਵੇ।
ਪੁੱਤ ਮੈਂ ਤੈਨੂੰ ਆਖਿਆ ਸਹੁੰ ਖਾਣ ਵੱਲੋਂ, ਐਵੇਂ ਸਹੁੰ ਤੇ ਗੱਲ ਨਹੀਂ ਕਰੀਦੀ ਹੁੰਦੀ।
ਇਹਨੂੰ ਹੁਣ ਮੈਂ ਸਹੁੰ ਖਾ ਕੇ ਦੱਸਣੀ ਆ।
ਅੱਛਾ ਦੈਣ ਹੋ ਗਈ ਤੂੰ ਤੇ। ਮੈਂ ਤੈਨੂੰ ਜਦੋਂ ਕੁਛ ਆਖੂੰਗੀ ਨਾ ਸਹੁੰ ਖਾਣ ਵਾਲੀ ਜੇ ਕੋਈ ਗੱਲ, ਉਹ ਘਰ ਦੀ ਹੈਗੀ ਨਹੀਂ ਆ ਮੋਤਬਾਰ, ਮੈਂ ਹੈਗੀ ਆ ਨਾ, ਮੇਰੇ ਹੁੰਦੇ ਤੈਨੂੰ ਕੋਈ ਨਹੀਂ ਕੁਛ ਕਹਿ ਸਕਦਾ, ਠੀਕ ਆ?
ਮੈਨੂੰ ਇਹੋ ਹੀ ਤੇ ਗੱਲ ਆ, ਤੁਹਾਡੇ ਤੇ ਹੀ ਤੇ ਮਾਣ ਆ ਵੀ ਇੱਕ ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ। ਇਹਨੂੰ ਇਹਨੂੰ ਆਖੋ ਜਾਓ ਕਚਹਿਰੀ ਜਾ, ਤਹਿਸੀਲੇ ਜਾ, ਜਾ ਜਾ ਕੇ ਸਾਡੇ ਨਾਂ ਫੋਲਿਆ ਵੀ ਸਾਡੇ ਨਾਵਾਂ ਤੇ ਕੀ ਚੜਿਆ।
ਕਰਦੀ ਰਵੇ ਜੋ ਕਰਨਾ ਜਾ ਕਰਦੀ ਰਵੇ, ਜਿਹਦੇ ਮਗਰ ਲੱਗਣਾ ਲੱਗਦੀ ਰਵੇ। ਜੇ ਕਿਸੇ ਦੇ ਮਗਰ ਲੱਗੂਗੀ ਨਾ ਤੇ ਇਹਨੂੰ ਕੁਛ ਨਹੀਂ ਮਿਲਣਾ, ਤੇ ਜੇ ਸਾਡੇ ਚ ਕਹਿਣੇ ਤੇ ਚੱਲੂਗੀ ਨਾ ਫਿਰ ਸਭ ਕੁਝ ਮਿਲੂਗਾ ਇਹਨੂੰ। ਬਾਕੀ ਇਹਦੀ ਪਰਵਾਹ ਨਾ ਕਰਿਆ ਕਰ ਤੂੰ।
ਲੈ ਆ ਵੀ ਚੰਗਾ ਹੋਇਆ ਈ ਓ। ਮੈਨੂੰ ਤੇ ਬਸ ਕੋਠੀ ਦਾ ਕੋਠੀ ਦਾ ਹੀ ਚਾਅ ਚੜਿਆ ਸੀ, ਤੇ ਮਨੀ ਕਹਿੰਦੇ ਸੀ ਨਾ ਨਹੀਂ ਲਾਉਣੀ, ਤੂੰ ਕਮਲ ਪੁਣਾ ਡਈ ਕਰਨ, ਨਹੀਂ ਨਾ ਲਾਉਣੀ। ਚੰਗਾ ਹੋ ਗਿਆ ਨਾ ਹੁਣ, ਸੱਚੀ ਦੀ ਸੱਚੀ ਤੇ ਸਹੁੰ ਵੀ ਮੇਰੀ ਝੂਠੀ ਨਹੀਂ। ਹੁਣ ਮੈਂ ਸਹੁੰ ਤੇ ਖਾ ਹੀ ਸਕਦੀ ਆ ਨਾ ਵੀ ਮੇਰੇ ਨਾਂ ਹੀ ਕੁਛ ਨਹੀਂ ਹੈਗਾ, ਮੈਂ ਤੇ ਨਾਂ ਦੀ ਖਾਣੀ ਆ, ਕੋਠੀ ਲਈ ਦੀ ਥੋੜਾ ਖਾਣੀ ਆ। ਹੁਣ ਗੱਲ ਹੀ ਇਹ ਰੱਖਣੀ ਆ ਮੈਂ। ਲੈ ਆ ਵੀ ਕੰਮ ਚੰਗਾ ਹੋ ਗਿਆ।
ਕਿਹਦਾ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਠੀਕ ਆ। ਤੁਹਾਨੂੰ ਵਧਾਈਆਂ ਬਹੁਤੀਆਂ ਜੀ। ਅੱਛਾ ਅੱਛਾ, ਠੀਕ ਹੈ। ਨਹੀਂ, ਉਹ ਕੋਠੀ ਨਾ ਮੈਂ ਨਹੀਂ ਲਈ, ਉਹ ਕੋਠੀ ਮੇਰੀ ਦੀਦੀ ਨੇ ਲਈ ਜੇ। ਨਹੀਂ ਨਹੀਂ ਨਹੀਂ, ਉਹ ਹਾਂ ਮੈਨੂੰ ਪਤਾ ਲੱਗ ਗਿਆ ਕਿ ਉਹ ਮੇਰੇ ਨਾਂ ਹੀ ਆ, ਪਰ ਉਹ ਨਾ ਭੈਣ ਦੀ ਕੋਠੀ ਆ, ਨਾ ਮੇਰੇ ਕੀਤੀ ਆ। ਲੈ ਦੱਸ, ਮੈਂ ਕੋ ਝੂਠ ਬੋਲਣਾ ਸੀ। ਹਾਂਜੀ ਹਾਂਜੀ, ਸ਼ਿਫਟ ਤੇ ਹੋਣ ਲੱਗੇ ਆ, ਪਰ ਮੇਰੇ ਨਾ ਜੀਜਾ ਜੀ ਨੇ ਮੇਰੇ ਨਾਂ ਕੋਠੀ ਕਰਵਾਈ ਆ।
ਨਹੀਂ ਨਹੀਂ, ਮੈਂ ਦੱਸਣਾ ਹੀ ਤੁਹਾਨੂੰ, ਦੱਸਣਾ ਕਿਉਂ ਨਹੀਂ, ਦੱਸ ਜਾਂਦੀਆਂ ਗੱਲਾਂ ਚੋਰੀਆਂ ਹੁੰਦੀਆਂ ਕੋਈ। ਹਾਂਜੀ ਹਾਂਜੀ, ਦੀਦੀ ਨੇ ਲਈ ਜੇ। ਚਲੋ ਮੇਰੀ ਸਮਝ ਲਓ ਜੇ ਤੁਸੀਂ ਤੁਹਾਨੂੰ ਲੱਗਦਾ ਕਿ ਮੈਂ ਝੂਠ ਬੋਲਣ ਡਈ ਆ, ਮੇਰੀ ਹੋਈ ਆ। ਹਾਂਜੀ ਹਾਂ ਹਾਂਜੀ ਹਾਂਜੀ, ਨਾ ਮੇਰੇ ਤੇ ਹੀ ਆ। ਹਾਂਜੀ, ਬਸ ਹੋ ਜਾਣਾ ਜਲਦੀ ਸ਼ਿਫਟ ਉੱਧਰ ਅਸੀਂ। ਨਹੀਂ ਨਹੀਂ, ਚੋਰੀ ਕਿਉਂ ਰੱਖਣੀ ਆ ਕਿਸੇ ਦੇ ਨਾਲ, ਚੋਰੀ ਆ ਸਾਡ- ਚਲੋ ਸਾਡੀ ਆ। ਹੁਣ ਤੁਸੀਂ ਬਾਰ-ਬਾਰ ਉਹੀ ਗੱਲ ਕਹਿੰਦੇ ਕਿ ਵੀ ਝੂਠ ਬੋਲਿਆ ਵਾ, ਕੋਈ ਨਹੀਂ, ਫਿਰ ਭੈਣ ਦੀ ਹੋਈ ਮੇਰੀ ਹੋਈ ਇੱਕੋ ਗੱਲ ਹੀ ਆ। ਹਾਂਜੀ। ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਪਾਰਟੀ ਦੇ ਦਾਂਗੇ, ਪਾਰਟੀ ਦੀ ਕਿਹੜੀ ਗੱਲ ਆ। ਕੋਈ ਨਹੀਂ, ਆ ਜਾਇਓ ਕਿਸੇ ਦਿਨ ਤੁਸੀਂ ਘਰ, ਆਪਾਂ ਬਹਿ ਜਾਂਗੇ ਘੜੀ, ਬੁਲਾ ਲਾਂਗੇ ਉਹਨਾਂ ਨੂੰ ਵੀ, ਭੈਣ ਨੂੰ ਵੀ ਫੋਨ ਕਰ ਲਾਂਗੀ। ਕੋਈ ਨਹੀਂ, ਆ ਜਿਓ ਤੁਸੀਂ, ਮੈਂ ਘਰੇ ਹੀ ਆ। ਹਾਂਜੀ। ਲੈ ਦੱਸ, ਲੋਕਾਂ ਦਾ ਦਿਮਾਗ ਖਰਾਬ ਹੋਇਆ ਵਾ ਹੈ। ਭੈਣ ਦੀ ਕੋਠੀ ਆ ਤੇ ਕਹਿਣ ਡਏ ਤੂੰ ਮੱਲ ਮਾਰ ਲਾ। ਹੈ ਮੇਰੀ ਸਕੀ ਭੈਣ ਆ, ਰਿਸ਼ਤੇਦਾਰੀ ਤੜਾਉਣ ਵਾਲੀਆਂ ਗੱਲ ਕਰਦੇ ਨੇ ਇਹ ਲੋਕੀ ਤੇ। ਜੇ ਉਹ ਨਾ ਮੇਰੇ ਤੇ ਆ ਤੇ ਮੇਰੀ ਹੋਈ? ਨਾ ਨਾ, ਭੈਣ ਦੀ ਕੋਠੀ ਆ, ਮੈਂ ਤੇ ਏਦਾਂ ਸੋਚ ਵੀ ਨਹੀਂ ਸਕਦੀ ਕਿਤੇ। ਲੋਕਾਂ ਨੂੰ ਤੇ ਗੱਲ ਚਾਹੀਦੀ ਹੁੰਦੀ ਆ ਵੀ ਤੂੰ ਮੱਲ ਮਾਰ ਲਾ। ਦੱਸ ਮੈਂ ਕਿੱਦਾਂ ਮੱਲ ਮਾਰ ਲਾ, ਉਹਨਾਂ ਅਗਲਿਆਂ ਨੇ ਥੱਬਾ ਰੁਪਈਆਂ ਦਾ ਖਰਚਿਆ ਵਾ।